ਵੱਧ ਡਿਵੈਲਪਿੰਗ ਏਰੀਆ ਔਰ ਇੱਥੇ ਹਰ ਸਾਲ ਜਿਹੜੇ ਕੀਮਤਾਂ ਤਕਰੀਬਨ ਜ਼ਮੀਨ ਦੀ ਡਬਲ ਹੋ ਜਾਂਦੀ ਹੈ। ਦੋ ਤਿੰਨ ਹਜ਼ਾਰ ਤੋਂ ਉੱਪਰ ਫੈਮਿਲੀ ਹਰ ਮਹੀਨੇ ਇੱਥੇ ਨਵੀਂ ਸ਼ਿਫਟ ਹੁੰਦੀ ਹੈ। ਸੋ ਜਿਹੜੀ ਐਕਸਪ੍ਰੈਸ ਵੇ ਆ, ਇਹ ਸ਼ਤਾਬਗੜ੍ਹ ਤੋਂ ਸਟਾਰਟ ਹੋ ਕੇ ਫਿਰ ਬਾਕਰਪੁਰ, ਮਹਿਮਦਪੁਰ, ਅਮਲਾਲਾ, ਉਸ ਤੋਂ ਬਾਅਦ ਰਾਜੋਪੁਰ, ਹੰਬੜਾ, ਹਸਾਲੇ ਨੂੰ ਹੋ ਕੇ, ਟਵਾਣੇ ਨੂੰ ਹੋ ਕੇ ਜਿਹੜੀ ਉਹ ਨਿਕਲਣੀ ਹੈ। ਇਹਦੇ 'ਚ ਨਾ ਸਭ ਤੋਂ ਵੱਡਾ ਮਸਲਾ ਤਾਂ ਕੰਪਨਸੇਸ਼ਨ ਦਾ, ਜ਼ਿਮੀਂਦਾਰਾਂ ਦੀ ਵਾਜਬ ਕੀਮਤ। ਹੁਣ ਜ਼ਮੀਨ ਦੀ ਕੀਮਤ ਆ ਛੇ ਸੱਤ ਕਰੋੜ ਰੁਪਏ ਏਕੜ, ਤੇ ਸਰਕਾਰ ਆ ਜਿਹੜੀ ਕਹਿਣ ਨੂੰ ਤਾਂ ਕਾਂਗਰਸਾਂ ਦੀ ਹਿਤੈਸ਼ੀ ਸਰਕਾਰ ਆ, ਪਰ ਕਾਂਗਰਸਾਂ ਤੇ ਜ਼ੁਲਮ ਢਾਉਣ ਵਾਲੀ ਇਹ ਸਰਕਾਰ ਆ। ਦੇਖੋ, ਚਾਹੇ ਉਹ ਕਰਜ਼ਾ ਮਾਫੀ ਦਾ ਵਾਅਦਾ ਕਰਕੇ ਜ਼ਿਮੀਂਦਾਰਾਂ ਨੂੰ ਕਰਜ਼ਈ ਬਣਾਇਆ, ਚਾਹੇ ਅੱਜ ਜ਼ਿਮੀਂਦਾਰ ਨੂੰ ਕੋਈ ਪੁੱਛ ਹੀ ਨਹੀਂ ਰਿਹਾ। ਮੈਂ ਵਿਧਾਨ ਸਭਾ 'ਚ ਵੀ ਮੈਟਰ ਟੇਕ ਅਪ ਕਰਿਆ ਤਾ ਕਿ ਜ਼ਿਮੀਂਦਾਰਾਂ ਨੂੰ ਮਾਰਕੀਟ ਕੀਮਤ ਨਾਲੋਂ ਤਿੰਨ ਚਾਰ ਗੁਣਾ ਵੱਧ ਜਿਹੜੀ ਕੀਮਤ ਆ ਉਹ ਮਿਲਣੀ ਚਾਹੀਦੀ ਆ, ਕਿਉਂਕਿ ਇੱਕੋ ਵਾਰੀ ਮਿਲਣੀ ਆ, ਜਦ ਕਿ ਜ਼ਿਮੀਂਦਾਰਾਂ ਦੀ ਜ਼ਮੀਨ ਜਿਹੜੀ ਹਰ ਸਾਲ ਜਿਹੜੀ ਉਹ ਡਬਲ ਹੋਣੀ ਹੈਗੀ। ਦੂਸਰੀ ਵੱਡੀ ਗੱਲ ਆ ਵੀ ਇਹ ਜਿਹੜਾ ਐਕਸਪ੍ਰੈਸ ਵੇ ਆ, ਇਹ ਦਸ ਗਿਆਰਾਂ ਫੁੱਟ ਹਾਈਟ ਤੇ ਜਿਹੜਾ ਉਹ ਨਿਕਲਣਾ ਹੈਗਾ। ਸੋ ਥੱਲੇ ਜ਼ਿਮੀਂਦਾਰਾਂ ਨੂੰ ਬਹੁਤ ਸੀਰੀਅਸ ਪ੍ਰੋਬਲਮ ਆ, ਵਾਟਰ ਲੌਗਿੰਗ ਦੀ ਪ੍ਰੋਬਲਮ ਆ। ਸੋ ਕਈ ਜ਼ਿਮੀਂਦਾਰ ਦੀ ਜ਼ਮੀਨ, ਹੁਣ ਮੇਰੇ ਨਾਲ ਸਵੇਰੇ ਇੱਕ ਜ਼ਿਮੀਂਦਾਰ ਗਿਆ ਤਾਂ ਉਹਦੀ ਦਸ ਕਿੱਲੇ ਜ਼ਮੀਨ ਆ, ਸੈਂਟਰ ਨੂੰ ਰੋਡ ਨਿਕਲ ਗਈ, ਢਾਈ ਕਿੱਲੇ ਇੱਧਰ ਬਚ ਗਏ, ਢਾਈ ਕਿੱਲੇ ਦੂਸਰੇ ਪਾਸੇ ਬਚ ਗਏ। ਉਹਨੂੰ ਪਾਣੀ ਦੀ ਪ੍ਰੋਬਲਮ ਆ ਰਹੀ ਆ। ਫਿਰ ਰੋਡ ਕ੍ਰੋਸਿੰਗ ਦੀ ਆ ਵੀ ਕਿੱਥੇ ਨੂੰ ਨਿਕਲ ਜਾਏਗਾ, ਕਿਉਂਕਿ ਇਹ ਕੋਈ ਆਮ ਰੋਡ ਤਾਂ ਹੈ ਨਹੀਂ, ਐਕਸਪ੍ਰੈਸ ਵੇ ਆ, ਇਹ ਕ੍ਰਾਸ ਕਿੱਥੇ ਨੂੰ ਜਾਊਗਾ। ਸੋ ਉਹਦੇ ਕ੍ਰੋਸਿੰਗ ਦੀ ਪ੍ਰੋਬਲਮ ਆ। ਕਈ ਜ਼ਿਮੀਂਦਾਰਾਂ ਦੀ ਸੜਕ ਦੇ ਵਿੱਚ ਦੀ ਜ਼ਮੀਨ ਨਿਕਲ ਗਈ, ਇੱਕ ਪਾਸੇ ਅੱਧਾ ਕਿੱਲਾ ਬਚ ਗਈ, ਦੂਸਰੇ ਪਾਸੇ ਅੱਧਾ ਕਿੱਲਾ ਬਚ ਗਈ। ਦੱਸੋ ਜ਼ਿਮੀਂਦਾਰ ਕਿਆ ਕਰੂਗਾ? ਸੋ ਅੱਜ ਮੈਂ ਪਹਿਲਾਂ ਵਿਧਾਨ ਸਭਾ 'ਚ ਇਹ ਮੈਟਰ ਟੇਕ ਅਪ ਕਰਿਆ ਸੀਗਾ ਕਿ ਜ਼ਿਮੀਂਦਾਰਾਂ ਨਾਲ ਬੜਾ ਧੱਕਾ ਹੋ ਰਿਹਾ, ਮਾਰਕੀਟ ਕੀਮਤ ਤੋਂ ਚਾਰ ਗੁਣਾ ਵੱਧ ਮਿਨੀਮਮ ਕੀਮਤ ਜਿਹੜੀ ਮੇਰੇ ਹਲਕੇ 'ਚ ਢਾਈ ਕਰੋੜ ਤੋਂ ਘੱਟ ਕੋਈ ਕਿੱਲਾ ਨਹੀਂ ਹੈ, ਤੇ ਛੇ ਸੱਤ ਕਰੋੜ ਰੁਪਏ ਕਿੱਲੇ ਤੱਕ ਜਿਹੜੀ ਜ਼ਮੀਨ ਦੀ ਕੀਮਤ ਹੈਗੀ। ਇੱਕ ਤਾਂ ਕੀਮਤ ਪੂਰੀ ਦਈ ਜਾਏ, ਇੱਕ ਜ਼ਿਮੀਂਦਾਰ ਦਾ ਡਰੇਨ ਦਾ, ਪਾਣੀ ਦਾ। ਹੁਣ ਟਿਊਬਵੈੱਲ ਖੱਬੇ ਪਾਸੇ ਆ, ਜ਼ਮੀਨ ਸੱਜੇ ਪਾਸੇ ਨਿਕਲ ਗਈ, ਤਾਂ ਦੱਸੋ ਪਾਣੀ ਕਿੱਥੇ ਨੂੰ? ਥੱਲੇ ਨੂੰ ਪਾਣੀ ਕ੍ਰੋਸਿੰਗ ਕਰਨ ਵਾਸਤੇ ਜਿਹੜੀ ਜਗ੍ਹਾ ਮਿਲਣੀ ਚਾਹੀਦੀ ਹੈ। ਸਾਡੀ ਸਰਕਾਰ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ, ਤੁਸੀਂ ਦੇਖੋ ਵੀ ਅਸੀਂ ਹਰ ਜ਼ਿਮੀਂਦਾਰ ਨੂੰ ਢਾਈ ਢਾਈ ਤਿੰਨ ਤਿੰਨ ਕਰੋੜ ਰੁਪਏ ਕਿੱਲਾ ਦਿਆ। ਦੇਖੋ, ਸ਼ਤਾਬਗੜ੍ਹ 'ਚ ਹੀ ਜ਼ਮੀਨ ਦੋ ਸੌ ਫੁੱਟ ਚੌੜੀ ਰੋਡ ਅਕਵਾਇਰ ਹੋਈ ਸੀਗੀ, ਤਿੰਨ ਕਰੋੜ ਰੁਪਏ, ਢਾਈ ਕਰੋੜ ਰੁਪਏ ਜ਼ਮੀਨ ਦੀ ਕੀਮਤਾਂ ਜਿਹੜੀ ਅਸੀਂ ਜ਼ਿਮੀਂਦਾਰਾਂ ਨੂੰ ਦਿਆ। ਤੋਂ ਦਸ ਸਾਲ ਬਾਰਾਂ ਸਾਲ ਪਹਿਲਾਂ ਏਅਰਪੋਰਟ ਬਣਿਆ ਸੀਗਾ, ਉਹਦੀ ਕੀਮਤ ਉਸ ਟਾਈਮ ਮੌਕੇ 'ਤੇ ਪੰਜਾਹ ਲੱਖ ਸੀਗੀ, ਬਾਦਲ ਸਾਹਿਬ ਨੇ ਡੇਢ ਕਰੋੜ ਰੁਪਏ ਏਕੜ ਜਿਹੜੀ ਉਹ ਕੀਮਤ ਉਹਨਾਂ ਨੂੰ ਦਿੱਤੀ ਸੀਗੀ। ਸੋ ਅੱਜ ਜ਼ਿਮੀਂਦਾਰ ਧੱਕੇ ਖਾ ਰਹੇ ਆ, ਆਬਜੈਕਸ਼ਨ ਲਾਉਂਦੇ ਆ, ਉਹਨੂੰ ਪਾੜ ਕੇ ਸਿੱਟ ਦਿੰਦੇ ਆ। ਸੋ ਅਸੀਂ ਡੀਸੀ ਸਾਹਿਬ ਨੂੰ ਅੱਜ ਪਰਸਨਲੀ ਜ਼ਿਮੀਂਦਾਰਾਂ ਦਾ ਡੈਪੂਟੇਸ਼ਨ ਲੈ ਕੇ ਜਾ ਕੇ ਮਿਲੇ ਹਾਂ ਔਰ ਡੀਸੀ ਸਾਹਿਬ ਨੇ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਪੂਰੀ ਕੀਮਤ ਜਿਹੜੀ ਦੇਵਾਂਗੇ। ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਆ ਵੀ ਕਿਸੇ ਟੀਮ ਦੀ ਡਿਊਟੀ ਲਾਓ, ਐਗਜੈਕਟ ਕੀਮਤ ਆ ਜਿਹੜੀ ਅਸੈਸ ਕਰਕੇ ਜਿਹੜੇ ਅਵਾਰਡਸ ਆ ਉਹ ਸੁਣਾਏ ਜਾਣ। ਦੂਸਰਾ ਇੱਕ ਹੋਰ ਮਸਲਾ, ਪਿੰਡਾਂ 'ਚ ਮੁਰੱਬੇਬੰਦੀ ਤੋਂ ਕੁਝ ਜ਼ਮੀਨਾਂ ਜਿਹੜੀਆਂ ਸਾਂਝੀਆਂ ਪਈਆਂ ਹੈਗੀਆਂ ਪਿੰਡਾਂ 'ਚ, ਜਿਹਨਾਂ ਸਾਮਲਾਟ ਦੇ ਹਸਬ ਰਸਦ ਹੈਗੀ ਆ, ਦੋ ਚਾਂਦ ਇਹ ਨੇ, ਅਲੱਗ-ਅਲੱਗ ਜ਼ਮੀਨਾਂ ਜਿਨ੍ਹਾਂ ਦੇ ਪੰਜਾਹ ਪੰਜਾਹ ਸਾਲ ਤੋਂ ਜ਼ਿਮੀਂਦਾਰ ਜਿਹੜੇ ਉਹ ਬਾਹਰੇ ਬੀਜ ਰਹੇ ਆ, ਗਰਦੌਰੀਆਂ ਉਹਨਾਂ ਦੇ ਨਾਂ 'ਤੇ। ਸੋ ਉਹਨਾਂ ਨੂੰ ਮੁਆਵਜ਼ਾ ਲੈਣ 'ਚ ਜਿਹੜੀ ਪ੍ਰੋਬਲਮ ਆਣੀ ਹੈਗੀ, ਉਹ ਵੀ ਡੀਸੀ ਸਾਹਿਬ ਨੂੰ ਕਿਹਾ ਵੀ ਕਿਸੇ ਰੈਵਨਿਊ ਅਫਸਰ ਦੀ ਡਿਊਟੀ ਲਾ ਕੇ ਜਿਨ੍ਹਾਂ ਦੇ ਨਾਂ 'ਤੇ ਗਰਦੌਰੀਆਂ, ਉਹਨਾਂ ਦੇ ਨਾਂ 'ਤੇ ਇੰਤਕਾਲ ਚੜ੍ਹਾ ਕੇ ਉਹਨਾਂ ਨੂੰ ਜ਼ਮੀਨਾਂ ਦੇ ਜਿਹੜੇ ਕੀਮਤ ਆ ਜਿਹੜੀ ਉਹ ਦਿੱਤੀ ਜਾਏ। ਉਸ ਵਾਸਤੇ ਮੈਂ ਅੱਜ ਡੀਸੀ ਸਾਹਿਬ ਨੂੰ ਬਕਾਇਦਾ ਮਿਲ ਕੇ ਆਇਆ। ਇਸ ਤੋਂ ਇਲਾਵਾ
ਕਿੰਨੀ ਕੁ ਜ਼ਮੀਨ ਆਪਣੇ ਆਪਣੇ ਏਰੀਏ 'ਚ ਕਿੰਨੀ ਕੁ ਜ਼ਮੀਨ ਖਰਾਬ ਹੋ ਰਹੀ ਹੈ ਜੀ, ਕੋਈ ਹੈ ਆਈਡੀਆ?
ਇਹ ਕਾਫੀ ਆ, ਦੇਖੋ ਤੁਸੀਂ ਮੇਰੇ ਖਿਆਲ ਦੋ ਤਿੰਨ ਸੌ ਏਕੜ ਜ਼ਮੀਨ ਜਿਹੜੀ ਇੱਥੇ ਹੋਣੀ, ਐਗਜੈਕਟ ਮੈਨੂੰ ਨਹੀਂ ਪਤਾ।
ਅੱਛਾ।
ਫਿਰ ਮੈਂ
ਵੈਸੇ ਮਾਰਕੀਟ ਪ੍ਰਾਈਸ ਤਾਂ ਮੇਰੇ ਖਿਆਲ ਚਾਰ ਪੰਜ ਕਰੋੜ ਦੇ ਕਰੀਬ ਹੈ ਸ਼ਾਇਦ।
ਛੇ ਕਰੋੜ ਤੋਂ ਘੱਟ ਨਹੀਂ ਜੀ, ਮੈਂ ਉਹੀ ਕਿਹਾ ਵੀ ਛੇ ਕਰੋੜ ਰੁਪਏ ਕਿੱਲੇ ਦੇ ਕਰੀਬ ਜ਼ਮੀਨ ਦੀ ਮਾਰਕੀਟ ਪ੍ਰਾਈਸ ਹੈ।
ਅੱਛਾ। ਹੁਣ ਤੁਹਾਡੀ ਮੰਗ ਹੈ ਕਿ ਇਸ ਮਾਰਕੀਟ ਨਾਲੋਂ ਜ਼ਿਆਦਾ ਦਿੱਤਾ ਜਾਏ।
ਚਾਰ ਗੁਣਾ ਵੱਧ, ਕਿਉਂਕਿ ਹਰ ਸਾਲ ਹੁਣ ਬਾਹਰ ਜਾ ਕੇ ਕਿਹੜਾ ਸੌਖੀ ਜਿਹੀ ਜ਼ਮੀਨ ਮਿਲ ਜਾਂਦੀ ਹੈ, ਫਿਰ ਬਾਹਰ ਜ਼ਮੀਨ ਖਰੀਦਾਂਗੇ, ਇਸ ਤੋਂ ਘੱਟ ਨਹੀਂ ਮਿਲਣੀ, ਫਿਰ ਜਾਣਾ ਆਉਣਾ ਰਹਿਣਾ ਸੈਟਲ ਹੋਣਾ ਉੱਜੜ ਕੇ ਬਸਣਾ, ਸੋ ਬਹੁਤ ਔਖਾ ਕੰਮ ਹੈਗਾ। ਸੋ ਚਾਰ ਗੁਣਾ ਵੱਧ ਮਾਰਕੀਟ ਤੋਂ ਕੀਮਤ ਆ ਜਿਹੜੀ ਸਰਕਾਰ ਦੇਵੇ। ਔਰ ਉਹਨਾਂ ਨੇ ਕਮਿਟਮੈਂਟ ਵੀ ਕਰੀ ਆ, ਵਿਧਾਨ ਸਭਾ 'ਚ ਸਿੰਗਲਾ ਜੀ ਨੇ ਖੜ੍ਹੇ ਹੋ ਕੇ ਬਿਆਨ ਦਿਆ ਤਾ ਵੀ ਪੂਰੀ ਕੀਮਤ ਜਿਹੜੀ ਜ਼ਮੀਨਾਂ ਦੀ ਦੇਵਾਂਗੇ, ਹਰ ਪ੍ਰੋਬਲਮ ਜਿਹੜੀ ਸੋਲਵ ਕਰਾਂਗੇ, ਪਰ ਇੱਥੇ ਕੋਈ ਸੁਣ ਨਹੀਂ ਰਿਹਾ। ਇਸ ਕਰਕੇ ਮੈਂ ਡੀਸੀ ਸਾਹਿਬ ਕੋਲ ਗਿਆ ਸੀ।
ਤੇ ਸੈਂਟਰ ਸਰਕਾਰ ਦਾ ਕੋਈ ਰੋਲ ਹੈਗਾ ਜੀ ਇਹਨਾਂ ਨੂੰ ਵੱਧ ਰੇਟ ਦਿਵਾਉਣ ਦਾ?
ਦੇਖੋ, ਅਸੈਸਮੈਂਟ ਤਾਂ ਸਟੇਟ ਗਵਰਨਮੈਂਟ ਨੇ ਕਰਕੇ ਭੇਜਣੀ ਹੈ। ਸਟੇਟ ਗਵਰਨਮੈਂਟ ਜੋ ਰਿਕਮੈਂਡ ਕਰੂਗੀ, ਸੈਂਟਰਲ ਗਵਰਨਮੈਂਟ ਨੇ ਉਹ ਪੈਸੇ ਦੇਣੇ ਆ। ਹਰੇਕ ਸਟੇਟ 'ਚ ਇਹੀ ਹੈ। ਡੀ ਆਰ ਓ ਨੇ ਅਵਾਰਡ ਸੁਣਾਉਣੇ ਆ, ਡਿਸਟ੍ਰਿਕਟ ਰੈਵਨਿਊ ਅਫਸਰ ਨੇ। ਸੋ ਮੇਰਾ ਹਲਕਾ ਜਿਹੜਾ ਉਹ ਡਿਫਰੈਂਟ ਆ, ਮੋਹਾਲੀ ਜ਼ਿਲ੍ਹਾ ਅਲੱਗ ਆ, ਕਿਉਂਕਿ ਇੱਥੇ ਅਰਬਨਾਈਜੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ, ਬਾਕੀ ਹਿੰਦੁਸਤਾਨ 'ਚ ਇਸ ਤਰ੍ਹਾਂ ਦੇ ਕੇਸਿਸ ਨਹੀਂ। ਸੋ ਮੈਂ ਤਾਂ ਇਹੀ ਆ ਵੀ ਜਿਸ ਤਰ੍ਹਾਂ ਇੱਥੇ ਅਰਬਨਾਈਜੇਸ਼ਨ ਹੋ ਰਹੀ ਆ, ਕਿਉਂਕਿ ਪ੍ਰੋਬਲਮ ਕਿੱਥੇ ਆ, ਹੁਣ ਜ਼ਮੀਨ ਖਰੀਦ ਲੈਂਦੇ ਆ ਪੰਜ ਕਰੋੜ ਰੁਪਏ ਕਿੱਲੇ ਨੂੰ, ਰਜਿਸਟਰੀ ਹੁੰਦੀ ਆ ਪੰਦਰਾਂ ਵੀਹ ਲੱਖ ਨੂੰ।
ਹੂੰ।
ਸੋ ਸਰਕਾਰ ਜ਼ਮੀਨ ਦੀ ਜਿਹੜੀ ਰਜਿਸਟਰੀ ਦੀ ਕੀਮਤ ਅਸੈਸ ਕਰਕੇ ਦੇ ਰਹੀ ਆ, ਜਦ ਕਿ ਸਾਡੀ ਸਰਕਾਰ 'ਚ ਜ਼ਿਮੀਂਦਾਰਾਂ ਨੂੰ ਮਾਰਕੀਟ ਪ੍ਰਾਈਸ ਮਿਲਦੀ ਸੀ। ਸੋ ਇਹ ਸਾਰਾ ਕੁਝ ਠੀਕ ਹੋਣਾ ਚਾਹੀਦਾ।
ਜੀ ਜੀ।
ਪਹਿਲਾਂ ਜਦੋਂ ਏਅਰਪੋਰਟ।